ਦੋਸਤੋ, Param ਨੂੰ ਤਾਂ ਤੁਸੀਂ ਜਾਣਦੇ ਹੀ ਹੋ, that girl ਗਾਣੇ ਨਾਲ ਜਿਹੜੀ ਫੇਮਸ ਹੋਈ ਆ। ਸਿਰਫ 7 ਦਿਨਾਂ ਦੇ ਅੰਦਰ ਅੰਦਰ ਪੂਰੇ ਪੰਜਾਬ ਅਤੇ ਦੁਨੀਆ ਭਰ ਦੇ ਵਿੱਚ ਇਸ ਕੁੜੀ ਨੇ ਆਪਣਾ ਇੱਕ ਅਹਿਮ ਨਾਮ ਕਮਾ ਲਿਆ ਹੈ। ਅਤੇ ਟੈਲੈਂਟ, ਸਿੱਧੂ ਮੂਸੇਵਾਲੇ ਨੇ ਕਿਹਾ ਸੀ ਟੈਲੈਂਟ ਪਲੇਸ ਤੇ ਡਿਪੈਂਡ ਕਰੇ ਨਾ, ਅਤੇ ਇਹ ਵੀ ਗੱਲ ਸਿੱਧੂ ਮੂਸੇਵਾਲੇ ਨੇ ਆਖੀ ਸੀ ਵੀ ਟੈਲੈਂਟ ਦੀ ਕਦਰ ਕਰਨਾ ਸਿੱਖੋ ਤੇ ਅਸਲੀ ਟੈਲੈਂਟ ਨੂੰ ਸਪੋਰਟ ਕਰੋ। ਜੇ ਤੁਹਾਡੇ 'ਚ ਟੈਲੈਂਟ ਆ, ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਹਿੱਟ ਹੋਵੋਗੇ ਅਤੇ ਅੱਗੇ ਆਓਗੇ। ਤਾਂ ਉਹੀ ਹੋਇਆ ਹੈ Param ਦੇ ਨਾਲ, ਟੈਲੈਂਟ ਸੀ ਤੇ ਅੱਗੇ ਆ ਗਈ ਆ। ਤੇ ਹੁਣ Param ਦੀ ਇੱਕ ਤਸਵੀਰ ਆ ਜਿਹੜੀ ਵਾਇਰਲ ਹੋ ਰਹੀ ਆ। ਇਹ ਤਸਵੀਰ ਵਾਇਰਲ ਹੋ ਰਹੀ ਆ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਨਾਲ, ਤੇ Param ਨੇ ਸਟੋਰੀ ਪਾਈ ਹੋਈ ਆ, ਲਿਖਿਆ ਬਲੈਸਡ। ਤਾਂ ਅੱਜ Param Sidhu Moose Wala ਦੀ ਹਵੇਲੀ ਦੇ ਵਿੱਚ ਗਈ ਸੀ, ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਤਾਂ ਬਹੁਤ ਹੀ ਵਧੀਆ ਗੱਲ ਆ, ਇੱਕ ਲਾਈਕ ਕਰਨਾ ਬਣਦਾ ਆ Param ਦੇ ਲਈ ਅਤੇ ਸਪੋਰਟ ਕਰੋ Param ਨੂੰ ਅਤੇ ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ। ਧੰਨਵਾਦ।